ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਹੈ ਜੀ? ਤੁਸੀਂ ਸਾਰੇ ਠੀਕ ਠਾਕ ਹੋ, ਇਸ ਦਾ ਮੈਨੂੰ ਪੱਕਾ ਯਕੀਨ ਹੈ, ਤੇ ਮੈਂ ਵੀ ਬਿਲਕੁਲ ਠੀਕ ਹੈ। ਠੀਕ ਹੈ ਜੀ। ਤੇ ਮੈਂ ਨਾ ਅੱਜ ਬੈਠੀ ਬੈਠੀ ਸੋਚ ਰਹੀ ਸੀਗੀ, ਇੱਕ ਥਾਂ ਧਰਤੀ ਤੇ ਐਸੀ ਹੁੰਦੀ ਹੈ ਜਿਸ ਨਾਲ ਸਾਨੂੰ ਸਭ ਤੋਂ ਵੱਧ ਪਿਆਰ ਹੁੰਦਾ ਹੈ। ਹਰ ਔਰਤ ਨੂੰ ਉਸ ਥਾਂ ਨਾਲ ਬਹੁਤ ਪਿਆਰ ਹੁੰਦਾ, ਭਾਵੇਂ ਉੱਥੇ ਔਖ ਸੌਖ ਕੱਟੀ ਹੋਵੇ, ਭਾਵੇਂ ਜਿਵੇਂ ਮਰਜ਼ੀ, ਪਰ ਉਹ ਥਾਂ ਬਹੁਤ ਪਿਆਰੀ ਹੁੰਦੀ ਹੈ ਤੇ ਉਹ ਹੁੰਦੇ ਆ ਸਾਡੇ ਪੇਕੇ। ਤੇ ਅਸੀਂ ਜਿੱਥੇ ਮਰਜ਼ੀ ਰਹੀ ਜਾਈਏ, ਜਿੰਨਾ ਮਰਜ਼ੀ ਅਸੀਂ ਵਧੀਆ ਤੋਂ ਵਧੀਆ ਮਹਿਲਾਂ ਦੇ ਵਿੱਚ ਰਹੀ ਜਾਈਏ, ਪਰ ਆਪਣੇ ਪੇਕਿਆਂ ਦਾ ਘਰ ਤੇ ਆਪਣੇ ਪੇਕਿਆਂ ਦਾ ਪਿੰਡ ਭੁੱਲਦਾ ਨਹੀਂ, ਬਹੁਤ ਪਿਆਰਾ ਹੁੰਦਾ ਹੈ ਨਾ। ਮੈਂ ਜਿਵੇਂ ਪਟਿਆਲੇ ਵਰਗੇ ਸ਼ਾਹੀ ਸ਼ਹਿਰ 'ਚ ਵਿਆਹੀ ਗਈ, ਵਧੀਆ ਘਰ ਪਰਿਵਾਰ ਮਿਲਿਆ, ਪਰ ਫਿਰ ਵੀ ਮੈਨੂੰ ਮੇਰੇ ਪਿੰਡ ਦਾ ਘਰ ਹੈ ਜਿਹੜਾ, ਮੇਰਾ ਪਿੰਡ ਹੈ ਮੁਕਤਸਰ ਜ਼ਿਲ੍ਹੇ ਦੇ ਵਿੱਚ, ਛੋਟਾ ਜਿਹਾ ਮੇਰਾ ਪਿੰਡ ਜਿਹੜਾ, ਉਹ ਮੈਨੂੰ ਭੁੱਲਦਾ ਨਹੀਂ ਤੇ ਇੰਨਾ ਪਿਆਰਾ ਲੱਗਦਾ ਵੀ ਹੁਣ ਵੀ ਮੇਰਾ ਜੀਅ ਕਰਦਾ ਜਦੋਂ ਮੈਂ ਜਾਵਾਂ ਤਾਂ ਉਹ ਗਲੀਆਂ, ਉਹ ਲੋਕ, ਮੈਨੂੰ ਬਹੁਤ ਪਿਆਰ ਆਉਂਦਾ ਉਹਨਾਂ ਦਾ, ਹੈ ਨਾ। ਤੇ ਉਵੇਂ ਹੀ ਹਰ ਇੱਕ ਔਰਤ ਦਾ ਹੁੰਦਾ। ਮਤਲਬ ਮੈਨੂੰ ਇਹ ਲੱਗਦਾ ਹੁੰਦਾ ਕਿ ਔਰਤ ਜਿਹੜੀ ਹੈ, ਇੱਕ ਕੁੜੀ ਜਿਹੜੀ ਹੈ, ਉਹ ਸਭ ਤੋਂ ਵੱਧ ਅਰਦਾਸਾਂ ਉਸ ਨਗਰ ਦੀਆਂ, ਉਸ ਘਰ ਦੀਆਂ ਖੁਸ਼ੀਆਂ ਲਈ ਕਰਦੀ ਹੈ, ਜਿੱਥੇ ਫਿਰ ਉਹ ਰਹਿੰਦੀ ਵੀ ਨਹੀਂ ਹੁੰਦੀ, ਜਿੱਥੇ ਉਹ ਰਹਿਣਾ ਵੀ ਬੰਦ ਕਰ ਦਿੰਦੀ ਹੈ ਨਾ, ਉਸ ਜਗ੍ਹਾ ਦੀਆਂ, ਉਸ ਘਰ ਦੀਆਂ ਬਹੁਤ ਦੁਆਵਾਂ ਮੰਗਦੀ ਹੈ। ਮਤਲਬ ਤੁਹਾਡੀ ਮੇਰੀ ਮੇਰਾ ਤਾਂ ਇੱਦਾਂ ਹੀ ਹੁੰਦਾ, ਤੁਹਾਡਾ ਮੈਨੂੰ ਪਤਾ ਨਹੀਂ, ਤੁਸੀਂ ਵੀ ਦੱਸਿਓ ਜ਼ਰੂਰ ਕਿ ਚੌਵੀ ਘੰਟੇ ਇੱਕ ਤਾਰ ਜਿਹੀ ਤੁਹਾਡੀ ਜੁੜੀ ਰਹਿੰਦੀ ਉੱਥੇ, ਕਨੈਕਸ਼ਨ ਜਿਹਾ ਕਿ ਜੁੜਿਆ ਰਹਿੰਦਾ ਹਰ ਵਕਤ, ਹੈ ਨਾ, ਪੇਕਿਆਂ ਦੇ ਨਾਲ ਤੇ ਪੇਕਿਆਂ ਦੇ ਘਰ ਦੇ ਨਾਲ, ਪਰਿਵਾਰ ਦੇ ਨਾਲ। ਆਪਦੇ ਘਰੇ ਫਿਰਦੇ ਹੋਏ ਵੀ ਤੁਸੀਂ ਇੱਕ ਕਨੈਕਸ਼ਨ ਉੱਥੇ ਤੁਹਾਡਾ ਚੌਵੀ ਘੰਟੇ ਸੁੱਖ ਜਿਹੀ ਮੰਗੀ ਜਾਂਦੇ ਹੋ ਤੁਸੀਂ, ਹੈ ਨਾ, ਵੀ ਸਭ ਕੁਝ ਠੀਕ ਹੋ ਰਵੇ, ਸਾਰਾ ਕੁਝ ਪਰਮਾਤਮਾ ਉਹਨਾਂ ਨੂੰ ਠੀਕ ਰੱਖੀਂ। ਤਾਂ ਮੈਨੂੰ ਇਹ ਲੱਗਦਾ ਹੁੰਦਾ ਕਿ ਘਰ ਦੀ ਧੀ ਘਰ ਲਈ ਦੁਆਵਾਂ ਮੰਗਦੀ ਹੈ ਫ੍ਰੀ 'ਚ, ਉਹ ਉੱਥੇ ਰਹਿੰਦੀ ਨਹੀਂ ਹੁੰਦੀ, ਹੈ ਨਾ। ਅਸੀਂ ਉਹ ਆਪਣੇ ਉਸ ਘਰ ਦਾ ਹਿੱਸਾ ਨਹੀਂ ਰਹਿੰਦੀਆਂ ਹੁਣ ਵਿਆਹ ਤੋਂ ਬਾਅਦ, ਫਿਰ ਵੀ ਅਸੀਂ ਅਰਦਾਸਾਂ ਉਸ ਘਰ ਲਈ ਕਰਦੇ। ਜਿਵੇਂ ਨਾ ਧੁੰਦਾਂ ਪੈਂਦੀਆਂ ਜਦੋਂ, ਤੇ ਮੈਂ ਵੀ ਕਾਰ ਡਰਾਈਵ ਕਰਕੇ ਜਾਣੀ ਹੁੰਦੀ ਹੈ, ਤਾਂ ਮੈਨੂੰ ਨਾ ਉੱਠਦੇ ਸਾਰ ਜਦੋਂ ਮੈਂ ਧੁੰਦ ਦੇਖਦੀ ਹੁੰਦੀ ਬਾਹਰ, ਮੈਨੂੰ ਐਂ ਲੱਗਦਾ ਵੀ ਹਾਏ ਹਾਏ, ਮੇਰੇ ਭਰਾ ਨੇ ਜਾਣਾ ਮੋਗੇ ਇੰਨੀ ਦੂਰ ਤੇ ਧੁੰਦ ਇੰਨੀ ਜ਼ਿਆਦਾ। ਕਈ ਵਾਰ ਤੈਨੂੰ ਫੋਨ ਵੀ ਕਰ ਦਿੰਦੀ ਹਾਂ, ਹਾਲਾਂਕਿ ਉਹਦੇ ਡਰਾਈਵਰ ਨੇ ਚਲਾ ਕੇ ਲੈ ਜਾਣੀ ਹੁੰਦੀ, ਉਹਨੇ ਡਰਾਈਵਰ ਰੱਖਿਆ ਹੋਇਆ, ਫਿਰ ਵੀ ਮੈਨੂੰ ਫਿਕਰ ਹੁੰਦੀ ਹੈ ਨਾ। ਤਾਂ ਫਿਰ ਉਹ ਕਹਿੰਦਾ ਤੈਨੂੰ ਨੀ ਧੁੰਦ, ਤੂੰ ਵੀ ਤਾਂ ਜਾਂਦੀ ਹੈ। ਤਾਂ ਮੈਨੂੰ ਐਂ ਲੱਗਦਾ ਹੁੰਦਾ ਕਿ ਨਹੀਂ, ਮੈਂ ਤਾਂ ਠੀਕ ਹੈ, ਤੁਸੀਂ ਆਪਣਾ ਧਿਆਨ ਰੱਖਿਓ, ਧੁੰਦ ਬਹੁਤ ਹੈ, ਛੁੱਟੀ ਲੈ ਲਓ ਅੱਜ। ਤਾਂ ਇਹ ਚੀਜ਼ਾਂ ਹੈ ਨਾ ਤੁਹਾਨੂੰ ਕਿਤੇ ਨਾ ਕਿਤੇ ਮੈਨੂੰ ਐਂ ਲੱਗਦਾ ਹੁੰਦਾ ਵੀ ਬਹੁਤ ਜ਼ਿਆਦਾ ਜਿੱਥੇ ਅਟੈਚਮੈਂਟ ਹੁੰਦੀ ਉੱਥੇ ਇਹ ਇਸ ਤਰ੍ਹਾਂ ਦੇ ਫਿਕਰ ਹੁੰਦੇ ਆ, ਸਾਰੀਆਂ ਭੈਣਾਂ ਨੂੰ ਹੁੰਦੇ ਹੋਣੇ ਆ। ਤੇ ਮੇਰਾ ਉਹ ਜਿਹੜਾ ਪੇਕਿਆਂ ਦਾ ਘਰ ਹੈ, ਸਿੰਪਲ ਘਰ ਹੈ, ਮੈਂ ਤੁਹਾਨੂੰ ਦਿਖਾਉਂਦੀ ਹਾਂ, ਠੀਕ ਹੈ। ਸਰਦੀਆਂ 'ਚ ਮੈਂ ਇੱਕ ਵਾਰੀ ਉੱਥੇ ਜਾ ਕੇ ਵੀਡੀਓ ਬਣਾਈ ਸੀਗੀ ਤੇ ਉਹ ਮੇਰੇ ਕੋਲੇ ਪਈ ਸੀ ਅੱਜ, ਤਾਂ ਫਿਰ ਮੈਨੂੰ ਲੱਗਿਆ ਵੀ ਮੈਂ ਇਸੇ ਗੱਲ ਦੇ ਨਾਲ ਲਿੰਕ ਅਪ ਗੱਲ ਕਰਕੇ ਫਿਰ ਮੈਂ ਤੁਹਾਨੂੰ ਉਹ ਵੀਡੀਓ ਵੀ ਦਿਖਾਉਂਦੀ ਹਾਂ। ਤੇ ਉੱਥੋਂ ਇੱਥੇ ਮਤਲਬ ਪਟਿਆਲੇ ਸ਼ਹਿਰ 'ਚ ਰਹਿ ਰਹੀ ਹਾਂ, ਵਧੀਆ ਵੈਲ ਟੂ do family 'ਚ ਰਹਿ ਰਹੀ ਹਾਂ, ਤੁਸੀਂ ਮੇਰਾ ਘਰ ਵੀ ਦੇਖਿਆ, ਫਿਰ ਵੀ ਮੇਰਾ ਉਸ ਘਰ ਨਾਲੋਂ ਕਨੈਕਸ਼ਨ ਨਹੀਂ ਟੁੱਟ ਰਿਹਾ। ਉਹ ਘਰ ਮੈਨੂੰ ਹੁਣ ਵੀ ਬਹੁਤ ਵਧੀਆ ਲੱਗਦਾ। ਕਈ ਵਾਰੀ ਮੇਰੇ ਭਾਬੀ ਜੀ ਹੋਣੀ ਕਹਿੰਦੇ ਹੁੰਦੇ ਸੀਗੇ ਵੀ ਤੁਹਾਨੂੰ ਇੱਥੇ ਆ ਕੇ ਗਰਮੀ ਨਹੀਂ ਲੱਗਦੀ, ਤੁਹਾਨੂੰ ਉੱਥੇ ਕੋਠੀ 'ਚ ਰਹਿ ਕੇ ਤੁਹਾਨੂੰ ਆਦਤ ਪੈ ਗਈ ਹੋਣੀ ਖੁੱਲ੍ਹੇ ਘਰ 'ਚ, ਓਪਨ ਘਰ 'ਚ, ਜਿਵੇਂ ਅਸੀਂ ਛੁੱਟੀਆਂ 'ਚ ਜਾਂਦੇ ਤੇ ਅਸੀਂ ਕਹਿਣਾ ਸਾਨੂੰ ਤਾਂ ਐਂ ਲੱਗਦਾ ਵੀ ਇੱਥੇ ਨਾ ਵੀ ਬਿਜਲੀ ਹੋਵੇ ਤਾਂ ਵੀ ਸਾਨੂੰ ਗਰਮੀ ਨਹੀਂ ਲੱਗਦੀ, ਇੰਨਾ ਇੰਨੀ ਠੰਡ ਆਉਂਦੀ ਪੇਕਿਆਂ ਦੇ ਘਰਾਂ 'ਚੋਂ। ਤਾਂ ਤੁਹਾਨੂੰ ਵੀ ਜ਼ਰੂਰ ਹੈ ਨਾ ਇੱਦਾਂ ਹੀ ਲੱਗਦਾ ਹੋਣਾ। ਤੇ ਅੱਜ ਮੈਂ ਤੁਹਾਨੂੰ ਉਹ ਖੂਬਸੂਰਤ ਘਰ ਦੇ ਨਾਲ ਜਿਹੜਾ ਕਿ ਮੈਨੂੰ ਬਹੁਤ ਸੋਹਣਾ ਲੱਗਦਾ ਉਹ ਤੁਹਾਨੂੰ ਦਿਖਾਉਂਗੀ, ਮਤਲਬ ਦਿਖਾਉਣੀ ਹੈ ਵੀਡੀਓ। ਮੈਂ ਸਰਦੀਆਂ 'ਚ ਬਣਾਈ ਸੀ ਵੀਡੀਓ, ਤਾਂ ਸਰਦੀ ਦੀ ਹੈ, ਪਰ ਮੇਰੇ ਬਾਈ ਚਾਂਸ ਫੋਨ 'ਚ ਪਈ ਸੀਗੀ ਤੇ ਫਿਰ ਮੈਂ ਸੋਚਿਆ ਚਲੋ ਤੁਹਾਡੇ ਨਾਲ ਆਪਣਾ ਪਿਛੋਕੜ ਵੀ ਸ਼ੇਅਰ ਕਰਦੀ ਹਾਂ। ਪੇਕਿਆਂ ਦੇ ਘਰ ਨਾਲ ਮੈਨੂੰ ਐਂ ਲੱਗਦਾ ਵੀ ਤਾਂ ਜ਼ਿਆਦਾ ਅਟੈਚਮੈਂਟ ਹੁੰਦੀ ਹੈ ਕਿ ਉੱਥੇ ਸਾਡੀਆਂ ਜੜ੍ਹਾਂ ਲੱਗੀਆਂ ਹੁੰਦੀਆਂ, ਉੱਥੋਂ ਅਸੀਂ ਗਰੋ ਕੀਤੇ ਹੁੰਦੇ ਹਾਂ, ਉੱਥੇ ਸਾਡੀ ਸਾਨੂੰ ਸੁਰਤ ਆਈ ਹੁੰਦੀ ਹੈ, ਉੱਥੋਂ ਅਸੀਂ ਬੋਲਣਾ ਸਿੱਖਿਆ, ਚੱਲਣਾ ਸਿੱਖਿਆ, ਸਾਡੀ ਪਹਿਲੀ ਪਾਠਸ਼ਾਲਾ ਹੁੰਦਾ ਉਹ ਘਰ। ਤੇ ਲੋਕ ਕਹਿੰਦੇ ਨੇ ਕਿ ਲੇਡੀ ਦਾ ਕੋਈ ਘਰ ਨਹੀਂ ਹੁੰਦਾ, ਵੀ ਪਹਿਲਾਂ ਉਹਨੂੰ ਕਹਿੰਦੇ ਰਹਿੰਦੇ ਨੇ ਵੀ ਤੂੰ ਦੂਜੇ ਘਰੇ ਜਾਣਾ ਹੈ, ਤੇ ਫਿਰ ਜਿੱਥੇ ਜਾਂਦੀ ਹੈ ਉਹ ਕਹਿੰਦੇ ਨੇ ਕਿ ਬੇਗਾਨੇ ਥਾਂ ਆਈ ਹੈ ਨਾ। ਤਾਂ ਇਹ ਨੈਗੇਟਿਵ ਚੀਜ਼ ਸੀਗੀ ਜਿਹਦੇ ਨਾਲ ਕੀ ਹੁੰਦਾ ਸੀਗਾ ਕਿ ਔਰਤ ਦਾ ਘਰ ਨਾਲ ਮੋਹ ਨਹੀਂ ਸੀ ਪੈਂਦਾ। ਇਹੋ ਜਿਹੀਆਂ ਗੱਲਾਂ ਜਦੋਂ ਸੋਚਦੀ ਆ ਨਾ, ਫਿਰ ਨਾ ਤੁਹਾਡਾ ਸਹੁਰਿਆਂ ਦੇ ਘਰ ਨਾਲ ਮੋਹ ਨਹੀਂ ਪੈਂਦਾ ਗਾ, ਨਾ ਪੇਕਿਆਂ ਨਾਲ ਨਾ ਸਹੁਰਿਆਂ ਨਾਲ। ਤੁਹਾਨੂੰ ਐਂ ਲੱਗਦਾ ਵੀ ਮੈਂ ਤਾਂ ਐਵੇਂ ਭਕਾਈ ਮਾਰ ਰਹੀ ਸੀ, ਇਹ ਸੋਚ ਦੀ ਇਹ ਗੱਲ ਹੈ। ਪਰ ਨਹੀਂ, ਇਸ ਤਰ੍ਹਾਂ ਨਹੀਂ ਸੋਚਣਾ ਹੈਗਾ। ਮੈਂ ਇਹ ਸੋਚਦੀ ਹੁੰਦੀ ਹਾਂ ਕਿ ਸਾਡੇ ਦੋ ਘਰ ਨੇ, ਨਾਲੇ ਸਾਡਾ ਪੇਕਿਆਂ ਦਾ ਘਰ ਹੈ, ਨਾਲੇ ਸਾਡਾ ਸਹੁਰੀ ਘਰ ਹੈ। ਤਾਂ ਔਰਤ ਦੇ ਤਾਂ ਦੋ ਦੋ ਘਰ ਨੇ, ਠੀਕ ਹੈ ਨਾ। ਪਹਿਲਾਂ ਅਸੀਂ ਆਪਣੇ ਪੇਕਿਆਂ ਦਾ ਘਰ ਵਸਾ ਕੇ ਆਉਂਦੀ ਹਾਂ, ਇੰਨਾ ਮੋਹ ਕਰਦੀ ਹਾਂ ਉਸ ਘਰ ਦਾ, ਭਰਾਵਾਂ ਨਾਲ ਲੜਦੀ ਹਾਂ ਜੇ ਪੋਚਾ ਲਾਉਣ ਵੇਲੇ ਕਿਤੇ ਉਹ ਆ ਜਾਣ ਜਾਂ ਹੋਰ ਹੈ, ਤਾਂ ਫਿਰ ਅਸੀਂ ਸਹੁਰਿਆਂ ਦਾ ਘਰ ਆ ਕੇ ਸਾਂਭਦੀਆਂ। ਤੇ ਸਾਡੇ ਤਾਂ ਦੋ ਦੋ ਘਰ ਨੇ, ਠੀਕ ਹੈ। ਤੇ ਇਸ ਕਰਕੇ ਕਦੇ ਨਹੀਂ ਸੋਚਣਾ ਹੈਗਾ ਕਿ ਕਦੇ ਆਪਣੀ ਬੇਟੀ ਨੂੰ ਵੀ ਇਸ ਤਰ੍ਹਾਂ ਦੀ ਸਿੱਖਿਆ ਨਹੀਂ ਦੇਣੀ ਕਿ ਔਰਤ ਦਾ ਕੋਈ ਘਰ ਨਹੀਂ ਹੁੰਦਾ, ਉਹਦੇ ਸਾਹਮਣੇ ਇਸ ਤਰ੍ਹਾਂ ਦੀਆਂ ਗੱਲਾਂ ਨਹੀਂ ਕਰਨੀਆਂ। ਔਰਤਾਂ ਦੇ ਤਾਂ ਦੋ ਦੋ ਘਰ ਹੁੰਦੇ ਨੇ, ਔਰਤ ਤਾਂ ਬਹੁਤ ਲੱਕੀ ਹੁੰਦੀ ਹੈ ਕਿ ਹੁਣ ਸਾਡੀ ਮੇਰ ਟੁੱਟ ਗਈ, ਉੱਥੋਂ ਹੁਣ ਵੀ ਮੇਰ ਹੈਗੀ। ਦੇਖੋ, ਅਸੀਂ ਸਹੁਰੀ ਵਸਦੀਆਂ ਆਪਦੇ ਪੇਕਿਆਂ ਦੇ ਜ਼ੋਰ ਤੇ, ਹੈ ਨਾ। ਜਦੋਂ ਕੋਈ ਗੱਲ ਹੁੰਦੀ ਆਪਾਂ ਕਹਿੰਦੇ ਹਾਂ ਵੀ ਔਰਤ ਅਕਸਰ ਕਹਿ ਦਿੰਦੀ ਹੈ ਵੀ ਮੈਂ ਤਾਂ ਫਿਰ ਚਲੀ ਜਾਂਦੀ ਹਾਂ, ਤੇ ਜੇ ਚਲੇ ਜਾਣ ਨੂੰ ਪਿੱਛੇ ਢੋਈ ਹੈਗੀ ਹੈ ਤਾਂ ਹੀ ਕਹਿ ਰੋਹ ਦਿੰਦੇ ਹਾਂ ਆਪਾਂ। ਤਾਂ ਮਤਲਬ ਇਹ ਨਹੀਂ ਕਦੇ ਵੀ ਆਪਾਂ ਸੋਚਣਾ ਹੈਗਾ ਕਿ ਔਰਤਾਂ ਦਾ ਘਰ ਨਹੀਂ ਹੁੰਦਾ, ਔਰਤਾਂ ਦੇ ਤਾਂ ਬਹੁਤ ਘਰ ਨੇ। ਤੇ ਉਹ ਬਹੁਤ ਪਿਆਰਾ ਜਿਹਾ ਘਰ ਮੇਰਾ ਵੀ, ਜਿਹਦੇ ਨਾਲ ਮੈਂ ਤੁਹਾਨੂੰ ਹੁਣੇ ਤੁਹਾਨੂੰ ਦਿਖਾਉਣੀ ਹੈ ਵੀ ਦੱਸਿਓ ਤੁਸੀਂ ਮੈਨੂੰ ਆਪਣੀ ਐਕਸਪੀਰੀਅੰਸ ਕਿ ਤੁਸੀਂ ਕਿਵੇਂ ਸੋਚਦੇ ਹੋ। ਹੁਣ ਕਈ ਹੁਣ ਕਈ ਵਾਰੀ ਭੈਣਾਂ ਹੁਣ ਜਿਵੇਂ ਕਮੈਂਟ ਕਰ ਦੇਣਗੀਆਂ ਵੀ ਤੁਸੀਂ ਕਹਿੰਦੇ ਹੋ ਕਿ ਘਰ ਦੀਆਂ ਕੁੜੀਆਂ ਘਰ ਦੀਆਂ ਹਮੇਸ਼ਾ ਦੁਆਵਾਂ ਮੰਗਦੀਆਂ ਰਹਿੰਦੀਆਂ, ਤੇ ਵੀ ਸਾਡੇ ਤਾਂ ਭੂਆ ਨੇ ਜਾਂ ਸਾਡੀ ਭੈਣ ਨੇ ਤਾਂ ਇਸ ਤਰ੍ਹਾਂ ਕੀਤਾ, ਹਿੱਸੇਦਾਰੀ ਲਈ ਫਲਾਣਾ ਕੀਤਾ। ਉਹ ਇੱਕ ਅੱਧਾ ਕੇਸ ਇੱਕ ਪਰਸੈਂਟ ਹਰ ਜਗ੍ਹਾ ਹੁੰਦੇ ਨੇ, ਉਹ ਕੋਈ ਵੀ ਰਿਲੇਸ਼ਨ ਹੈ, ਧੀਆਂ ਪੁੱਤਾਂ 'ਚ ਵੀ ਹੈ। ਆਪਾਂ ਕਹਿੰਦੇ ਹਾਂ ਕਿ ਧੀਆਂ ਪੁੱਤ ਬਹੁਤ ਪਿਆਰੇ ਹੁੰਦੇ ਨੇ, ਤੇ ਤੁਸੀਂ ਤੁਹਾਡੇ ਸਾਹਮਣੇ ਇਹੋ ਜਿਹੇ ਵੀ ਕੇਸ ਹੋਣਗੇ ਜਿੱਥੇ ਧੀਆਂ ਪੁੱਤਾਂ ਨੇ ਕਤਲ ਕੀਤੇ ਨੇ ਆਪਣੇ ਮਾਂ ਪਿਓ ਦੇ। ਤਾਂ ਉਹ ਤਾਂ ਹਰ ਥਾਂ ਹੋਊਗੀ ਹੋਊਗੀ, ਉਹ ਉਹੋ ਜਿਹੀਆਂ ਚੋਟਾਂ ਹਰ ਜਗ੍ਹਾ ਹੁੰਦੀਆਂ ਨੇ। ਕੋਈ ਵੀ ਰਿਲੇਸ਼ਨ ਹੰਡਰਡ ਪਰਸੈਂਟ ਕਿਸੇ ਵੀ ਚੀਜ਼ ਨਾਲ ਨਹੀਂ ਜੁੜਿਆ ਹੁੰਦਾ। ਬਟ ਨਾਰਮਲੀ ਜਿਵੇਂ ਜਿਵੇਂ ਔਰਤ ਵੱਡੀ ਹੁੰਦੀ ਜਾਂਦੀ ਹੈ ਨਾ, ਉਵੇਂ ਉਵੇਂ ਮੈਨੂੰ ਐਂ ਲੱਗਦਾ ਵੀ ਉਹ ਆਪਣੇ ਪੇਕਿਆਂ ਵੱਲ ਨੂੰ ਜ਼ਿਆਦਾ ਝੁਕਦੀ ਹੈ।
ਉਹਨੂੰ ਹੋਰ ਜ਼ਿਆਦਾ ਮੋਹ ਆਉਂਦਾ ਆਪਣੇ ਪੇਕਿਆਂ ਦਾ। ਤੁਸੀਂ ਜਿੰਨੇ ਵੀ ਹੈ ਨਾ ਆਪਣੇ ਮਾਂ ਪਿਓ ਨੂੰ ਦੇਖਿਓ, ਆਪਣੀ ਦਾਦੀ ਨੂੰ, ਜਦ ਵੀ ਤੁਸੀਂ ਉਹਨਾਂ ਕੋਲੇ ਬੈਠੋਗੇ ਆਪਣੇ ਪੇਕਿਆਂ ਦੀਆਂ ਗੱਲਾਂ ਸੁਣਾਉਣਗੀਆਂ ਤੁਹਾਨੂੰ। ਤੇ ਮਤਲਬ ਸਹੁਰੀਓਂ ਸਾਰੀ ਉਮਰ ਰਹਿ ਲਈਆਂ, ਪਰ ਅਟੈਚਮੈਂਟ ਹਜੇ ਵੀ ਪੇਕੀ ਪਈ ਹੈ। ਤੇ ਔਰਤ ਦਾ ਆਖਰੀ ਕੱਪੜਾ ਵੀ ਪੇਕਿਆਂ ਤੋਂ ਆਉਂਦਾ ਹੈ, ਹੈ ਨਾ। ਇੰਨਾ ਜ਼ਿਆਦਾ ਸਾਡਾ ਉਸ ਘਰ ਨਾਲ ਸੰਬੰਧ ਹੁੰਦਾ ਹੈ, ਇੰਨਾ ਜ਼ਿਆਦਾ ਸਾਡਾ ਉਸ ਘਰ ਦੇ ਨਾਲ ਆਪਣਾਪਣ ਹੁੰਦਾ ਹੈ। ਤੇ ਫਿਰ ਆਪਾਂ ਇਹ ਨਹੀਂ ਕਹਿਣਾ ਹੈਗਾ ਕਦੇ ਵੀ ਹੁਣ ਮੇਰਾ ਤਾਂ ਉੱਥੇ ਹੈ ਨਹੀਂ ਕੋਈ, ਹੈ ਨਾ। ਭਰਜਾ ਭਰਾ ਭਰਜਾਈਆਂ ਵੀ ਸਾਰੀ ਉਮਰ ਦੇ ਮਾਪੇ ਹੁੰਦੇ ਨੇ। ਤੇ ਚਲੋ ਮੈਂ ਤੁਹਾਨੂੰ ਫਿਰ ਹੁਣ ਅੱਜ ਉਹ ਘਰ ਦਿਖਾਉਣੀ ਹੈ ਜਿੱਥੇ ਮੈਂ ਮੇਰੀਆਂ ਜੜ੍ਹਾਂ ਲੱਗੀਆਂ ਨੇ। ਤੇ ਚਲੋ ਦਿਖਾਉਣੀ ਹੈ ਮੈਂ ਤੁਹਾਨੂੰ, ਤੇ ਤੁਸੀਂ ਵੀ ਜ਼ਰੂਰ ਆਪਣੇ ਤਜਰਬੇ ਸ਼ੇਅਰ ਕਰਿਓ। ਲਓ ਜੀ, ਇਹ ਨੇ ਮੇਰੇ ਫਾਦਰ ਸਰਦਾਰ ਬੂੜ ਸਿੰਘ ਬੁੱਟਰ। ਬਹੁਤ ਮਿਹਨਤੀ ਬੰਦੇ, ਜ਼ੀਰੋ ਤੋਂ ਆਪਣੀ Life ਸ਼ੁਰੂ ਕਰਕੇ ਤੇ ਐਡਾ ਜੁਗਾੜ ਦਿੱਤਾ ਹੈ ਮੇਰੇ ਭਰਾਵਾਂ ਨੂੰ ਉਹਨਾਂ ਨੇ ਬਣਾ ਕੇ, ਤੇ ਸਾਨੂੰ ਸਾਰਿਆਂ ਨੂੰ ਕਾਰਾਂ ਤੇ ਚੜਾਇਆ ਇਸ ਬੰਦੇ ਨੇ ਆਪਣੀ ਮਿਹਨਤ ਦੇ ਸਦਕਾ। ਬਹੁਤ ਮਿਹਨਤ ਕੀਤੀ ਇਹਨਾਂ ਨੇ। ਅੱਜ ਮੈਂ ਤੁਹਾਨੂੰ ਆਪਣੇ ਮਾਪਿਆਂ ਨਾਲ ਮਿਲਾਉਣੀ ਹੈ, ਹਨਾ। ਤੇ ਇਹ ਹੈ ਮੇਰੀ ਮਾਂ ਸਰਦਾਰਨੀ ਸਰਜੀਤ ਕੌਰ। ਬਹੁਤ ਮਿਹਨਤ ਕੀਤੀ ਦੋਵਾਂ ਨੇ ਰਲ ਕੇ, ਪਾਪਾ ਜੀ ਨੇ ਤੇ ਬੀਬੀ ਨੇ। ਤੇ ਸਾਨੂੰ ਆਪ ਹੀ ਮੇਰੇ ਮਦਰ ਪੰਜ ਪੜ੍ਹੇ ਹੈ, ਪਰ ਅਸੀਂ ਡਬਲ ਟ੍ਰਿਪਲ ਐਮ ਏ ਕੀਤੀ ਹੋਈ ਹੈ। ਸਾਰੇ ਜਣੇ ਅਸੀਂ ਸਰਕਾਰੀ ਨੌਕਰੀ ਕਰਦੇ ਹਾਂ, ਚਾਰੋਂ ਭੈਣ ਭਰਾ। ਸ੍ਰੀ ਮੁਕਤਸਰ ਸਾਹਿਬ ਦੀ ਪਵਿੱਤਰ ਧਰਤੀ ਤੇ ਉੱਨੀ ਕਿਲੋਮੀਟਰ ਦੂਰ ਵਸਿਆ ਇਹ ਮੇਰਾ ਛੋਟਾ ਜਿਹਾ ਪਿੰਡ ਬੁੱਟਰ ਸ਼ਰੀਂਹ। ਤੇ ਬੁੱਟਰ ਸ਼ਰੀਂਹ ਪਿੰਡ ਦੇ ਵਿੱਚ ਇਹ ਖੂਬਸੂਰਤ ਘਰ ਮੇਰੇ ਪੇਕਿਆਂ ਦਾ ਘਰ ਹੈ। ਅੱਜ ਤੋਂ ਤੀਹ ਸਾਲ ਪਹਿਲਾਂ ਇੱਥੇ ਇੱਕ ਕੱਚਾ ਘਰ ਹੁੰਦਾ ਸੀ ਉੱਚੇ ਦਰਵਾਜ਼ਿਆਂ ਵਾਲਾ, ਜਿਹਨੂੰ ਮੇਰੇ ਪਿਓ ਨੇ ਆਪਣੇ ਪਸੀਨੇ ਨਾਲ ਸਿੰਜਿਆ ਤੇ ਹੌਲੀ ਹੌਲੀ ਇਸ ਪੱਕੇ ਘਰ 'ਚ ਕਨਵਰਟ ਕਰਤਾ। ਇੱਥੇ ਹੁੰਦਾ ਸੀ ਇੱਕ ਖੂਬਸੂਰਤ ਵੱਡਾ ਸਾਰਾ ਕੱਚਾ ਦਰਵਾਜ਼ਾ ਤੇ ਕੱਚੀਆਂ ਕੱਚੀਆਂ ਸਬਾਤਾਂ, ਜਿਨ੍ਹਾਂ ਨੂੰ ਮੇਰੀ ਮਾਂ ਪਿਆਰ ਨਾਲ ਲਿਪਦੀ ਤੇ ਕੱਚੇ ਘਰ ਨੂੰ ਵੀ ਹਮੇਸ਼ਾ ਖੂਬਸੂਰਤ ਬਣਾ ਕੇ ਰੱਖਦੀ। ਮੇਰੇ ਭਰਾ ਆਪਣੇ ਬੱਚੇ ਪੜ੍ਹਾਉਣ ਲਈ ਸ਼ਹਿਰ ਸ਼ਿਫਟ ਹੋਏ। ਵੈਸੇ ਤਾਂ ਹੁਣੀ ਸ਼ਿਫਟ ਹੋਇਆ ਛੋਟਾ ਵਾਲਾ ਬ੍ਰਦਰ ਤਾਂ, ਵੱਡਾ ਨੂੰ ਤਾਂ ਚਲੋ ਜੌਬ ਉੱਥੇ ਸੀਗੀ ਤਾਂ ਉਹ ਬਠਿੰਡੇ ਸੀਗਾ ਪਹਿਲਾਂ ਤੋਂ ਹੀ, ਤੇ ਛੋਟਾ ਪਰ ਮੇਰੇ ਵੱਡੇ ਭਰਾ ਦਾ ਵੀ ਇੱਕ ਪੈਰ ਇੱਥੇ ਤੇ ਇੱਕ ਸ਼ਹਿਰ ਹੀ ਰਹਿੰਦਾ ਸੀ। ਬਸ ਫਿਰ ਛੋਟਾ ਵੀ ਹੁਣ ਗਿਆਰ੍ਹਵੀਂ ਬਾਰ੍ਹਵੀਂ 'ਚ ਹੋ ਗਏ ਬੱਚੇ ਜਦੋਂ, ਫਿਰ ਪੜ੍ਹਾਉਣ ਗਿਆ। ਇੱਥੇ ਅਸੀਂ ਜਦੋਂ ਪਿੰਡ ਆਉਂਦੇ ਆਉਂਦੀਆਂ ਛੁੱਟੀਆਂ 'ਚ ਤਾਂ ਇੱਧਰ ਇੱਕ ਇੱਥੇ ਖੂਹ ਹੁੰਦਾ ਸੀ ਸਾਡੇ, ਜਿਹਨੂੰ ਹੁਣ ਵੀ ਪਲਸਤਰ ਕਰਕੇ ਸਾਂਭਿਆ ਹੋਇਆ। ਇਹ ਹੁਣ ਤਾਂ ਚਲੋ ਸੜਕਾਂ ਬਣ ਗਈਆਂ, ਉੱਚੀਆਂ ਹੋ ਗਈਆਂ, ਉਹਦੇ ਖੂਹ ਵਾਲਾ ਏਰੀਆ ਕਾਫੀ ਉੱਚਾ ਹੁੰਦਾ ਸੀ ਤੇ ਅਸੀਂ ਇੱਥੇ ਖੇਡਦੇ ਸੀ ਊਚ ਨੀਚ, ਊਚ ਲੈਣੀ ਕੇ ਨੀਚ। ਤੇ ਇਹ ਮੇਰੇ ਘਰ ਦਾ ਚੁਗਿਰਦਾ ਹੈ। ਇੱਦਾਂ ਇੱਥੇ ਵੱਡੇ ਵੱਡੇ ਦਰਖਤ ਹੁੰਦੇ ਸੀ, ਹੁਣ ਤਾਂ ਨਵੇਂ ਸਿਰਿਓਂ ਲਾਏ ਹੋਏ ਆ, ਛੋਟੇ ਦਰਖਤ ਰਹਿ ਗਏ। ਇੱਕ ਇੱਧਰ ਛੱਪੜ ਹੁੰਦਾ ਸੀ, ਇੱਕ ਛੱਪੜ ਇੱਧਰ ਹੁੰਦਾ ਸੀ, ਇਹਦੇ ਉਹਲੇ ਹੈ। ਤੇ ਇਹ ਚਰਸਤਾ ਟਾਈਪ ਮੇਰੇ ਘਰ ਦੇ ਸਾਹਮਣੇ ਬਣਦਾ ਸੀ।
ਤੇ ਇੱਥੇ ਅਸੀਂ ਇੱਕ ਇੱਥੇ ਸਾਡੇ ਵੱਡਾ ਉਹ ਥੜਾ ਹੁੰਦਾ ਸੀ, ਇੱਕ ਪਾਸੇ ਇੱਧਰੋਂ ਥੜੇ ਤੋਂ ਉਤਰਨਾ ਤੇ ਦੂਜੇ ਪਾਸੇ ਚੜ੍ਹ ਜਾਣਾ, ਤੇ ਫਿਰ ਦੂਜੇ ਪਾਸੇ ਉਤਰਨਾ ਤੇ ਦੂਜੇ ਪਾਸੇ ਚੜ੍ਹ ਜਾਣਾ। ਅੱਜ ਵੀ ਜਦੋਂ ਅਸੀਂ ਆਉਂਦੇ ਹਾਂ ਤੇ ਸਾਡੇ ਫਾਦਰ ਇੱਥੇ ਬੈਠੇ ਹੁੰਦੇ ਸੀਗੇ, ਆਹ ਜਿਹੜੀ ਜਗ੍ਹਾ ਇੱਥੇ ਸਾਨੂੰ ਦੇਖ ਕੇ ਭੱਜ ਕੇ ਉੱਠ ਖੜ੍ਹਦੇ, ਕੁੜੀਆਂ ਆ ਗਈਆਂ। ਤੇ ਹੁਣ ਵੀ ਜਦੋਂ ਆਉਂਦੇ ਹਾਂ ਤੇ ਐਂ ਲੱਗਦਾ ਜਿਵੇਂ ਆਹ ਖੂਹ ਦੀਆਂ ਮਣਾਂ ਸਾਨੂੰ ਹੁਣ ਵੀ ਉਡੀਕਦੀਆਂ, ਹੁਣ ਵੀ ਆਪਣਾਪਨ ਲੱਗਦਾ ਇੱਥੇ ਇਹਨਾਂ ਜਗ੍ਹਾ ਦੇ ਉੱਤੇ। ਪਤਾ ਨਹੀਂ ਸ਼ਹਿਰ 'ਚ ਗਿਆ ਨੂੰ ਬਹੁਤ ਵਰ੍ਹੇ ਹੋ ਗਏ, ਫਿਰ ਵੀ ਸ਼ਹਿਰ ਨਾਲੋਂ ਜ਼ਿਆਦਾ ਇਹ ਸੋਹਣਾ ਲੱਗਦਾ ਸਾਨੂੰ। ਬਹੁਤ ਹੀ ਪਿਆਰਾ ਮੇਰਾ ਘਰ, ਮੈਂ ਤੁਹਾਨੂੰ ਅੰਦਰੋਂ ਵੀ ਦਿਖਾਉਣੀ ਹੈ। ਤੇ ਇੱਥੇ ਹਾਲੇ ਵੀ ਮੇਰੇ ਭਰਾ ਕਿਉਂਕਿ ਖੇਤੀ ਕਰਦੇ ਜੌਬ ਦੇ ਨਾਲ ਨਾਲ, ਤੇ ਸਾਰਾ ਫਰਨੀਚਰ ਸਾਰਾ ਇਹਨਾਂ ਦਾ ਆਪਣਾ ਟਰੈਕਟਰ ਟਰਾਲੀਆਂ ਇੱਥੇ ਹੀ ਖੜ੍ਹੇ ਹੁੰਦੇ ਨੇ, ਕਿਉਂਕਿ ਉਹਨਾਂ ਨੂੰ ਬਹੁਤ ਜ਼ਿਆਦਾ ਸ਼ੌਕ ਹੈ। ਮੇਰੇ ਫਾਦਰ ਨੂੰ ਬਹੁਤ ਸ਼ੌਕ ਸੀ ਖੇਤੀ ਦਾ, ਜੌਬ ਕਰਦੇ ਸੀ ਮੇਰੇ ਫਾਦਰ, ਖੇਤੀ ਫਿਰ ਵੀ ਬਹੁਤ ਕਰਦੇ ਸੀ ਉਹ, ਠੀਕ ਹੈ। ਤੇ ਇੱਧਰ ਆ ਕੰਧੋਲੀ, ਹੁਣ ਤਾਂ ਚਲੋ ਵਿਚਾਰੀ ਖੈਰ ਇਗਨੋਰ ਹੋਈ ਪਈ ਹੈ, ਸਾਲ ਹੋ ਗਿਆ ਘਰ ਛੱਡੇ ਨੂੰ ਮੇਰੇ ਪੇਕਿਆਂ ਨੂੰ। ਤੇ ਕੰਧੋਲੀ ਦੇ ਪਰਲੇ ਪਾਸੇ ਸਾਡਾ ਇੱਥੇ ਚੁੱਲ੍ਹਾ ਹੁੰਦਾ ਸੀ। ਤੇ ਇਹ ਖੂਬਸੂਰਤ ਜਗ੍ਹਾ ਜਿੱਥੇ ਅਸੀਂ ਬੈਠ ਕੇ ਚੁੱਲ੍ਹੇ ਮੂਹਰੇ ਬਹਿ ਕੇ ਰੋਟੀ ਖਾਣੀ। ਇੱਥੇ ਰਸੋਈ ਜਿਹੜੀ ਹੁਣ ਬੰਦ ਪਈ ਹੈ। ਤੇ ਪਹਿਲਾਂ ਵਾਲਾ ਹੀ ਡਿਜ਼ਾਈਨ ਹੈ, ਲਾਈਨ ਦੇ ਵਿੱਚ ਕਮਰੇ, ਤੇ ਫਿਰ ਇੱਕ ਕਮਰਾ ਉੱਧਰਲੀ ਸਾਈਡ ਬਰਾਂਡਿਆਂ ਦੇ, ਤੇ ਇੱਕ ਕਮਰਾ ਇੱਧਰਲੀ ਸਾਈਡ। ਬਹੁਤ ਸੋਹਣਾ ਘਰ ਲੱਗਦਾ ਹੁੰਦਾ ਸੀ। ਸਾਡੇ ਭਰਾ ਹਜੇ ਵੀ ਇਹਨੂੰ ਮਤਲਬ ਇੰਨਾ ਪਸੰਦ ਕਰਦੇ ਆ ਕਿ ਉਹ ਕਹਿੰਦੇ ਵੀ ਕੋਠੀ ਨਹੀਂ ਬਣਾਉਣੀ ਢਾਹ ਕੇ, ਇਹਨੂੰ ਐਂ ਰੱਖਣਾ, ਸਾਨੂੰ ਐਂ ਸੋਹਣਾ ਲੱਗਦਾ ਹੈ। ਇੱਕ ਟਰੈਕਟਰ ਇੱਧਰ ਖੜ੍ਹਾ ਹੈ, ਇੱਧਰ ਸੁਪਰ ਸੀਡਰ ਖੜ੍ਹਾ ਹੈ ਉਹਨਾਂ ਦਾ। ਮਤਲਬ ਵਧੀਆ ਮਤਲਬ ਪੂਰਾ ਖੇਤੀ ਦਾ ਪੂਰਾ ਆਪਣਾ ਕਰਦੇ ਆ ਉਹ, ਦੋਨੋਂ ਜਣੇ ਜੌਬ ਵੀ ਕਰਦੇ ਆ। ਵੱਡਾ ਐਕਸੀਅਨ ਲੱਗਿਆ ਹੋਇਆ, ਛੋਟਾ ਵੈਟਰਨਰੀ ਇੰਸਪੈਕਟਰ ਲੱਗਿਆ ਹੋਇਆ, ਪਰ ਉਹ ਆਪਣਾ ਪੁਸ਼ਤੈਨੀ ਕੰਮ ਹੈ ਨਾ ਖੇਤੀ। ਤੇ ਜੱਟਾਂ ਦੇ ਮੁੰਡੇ ਆ ਤਾਂ ਖੇਤੀ ਤਾਂ ਉਹਨਾਂ ਨੂੰ ਛੱਡ ਨਹੀਂ ਸਕਦੇ, ਉਹ ਸੁਭਾਅ ਬਣਿਆ ਹੋਇਆ। ਮੇਰੇ ਫਾਦਰ ਬਹੁਤ ਸ਼ੌਕੀਨ ਸੀ ਖੇਤੀ ਦੇ, ਉਵੇਂ ਉਹਨਾਂ ਨੂੰ ਸ਼ੌਕ ਹੈ। ਤੇ ਇੱਧਰਲੇ ਪਾਸੇ ਪਈ ਹੈ ਗੈਰਾਜ ਬਣਾਇਆ ਸੀ, ਜਿੱਥੇ ਹੁਣ ਇਹਨਾਂ ਦੇ ਕਣਕ ਵਾਲੇ ਡਰਮ ਤੇ ਰੇਹ ਸਪਰੇਅ ਹੁੰਦੀ ਹੈ। ਮੇਰੀ ਮਾਂ ਨੇ ਪਾਥੀਆਂ ਸਾਂਭੀਆਂ ਹੋਈਆਂ, ਤੁਹਾਨੂੰ ਪਤਾ ਹੀ ਹੈ ਨਾ ਪਿੰਡਾਂ 'ਚ ਚਾਹੇ ਗੈਸ ਆ ਜਾਏ ਜੋ ਮਰਜ਼ੀ ਹੋ ਜੇ, ਬੀਬੀਆਂ ਦੀ ਪਾਥੀਆਂ ਬਿਨਾਂ ਗਤ ਨਹੀਂ। ਲਓ ਜੀ, ਤੇ ਇੱਧਰ ਘਰ 'ਚ ਇੱਕ ਛੋਟੀ ਜਿਹੀ ਬਗੀਚੀ ਵੀ ਬਣਾਈ ਹੋਈ ਹੈ। ਭਾਬੀ ਨੂੰ ਵੀ ਸਾਡੀ ਨੂੰ ਫੁੱਲ ਬੂਟਿਆਂ ਦਾ ਬਹੁਤ ਸ਼ੌਕ ਸੀ। ਇਹ ਸਿਸਟਰ ਹੈ ਮੇਰੇ। ਜਦੋਂ ਮੇਰੇ ਫਾਦਰ ਜਿਉਂਦੇ ਸੀ ਨਾ, ਜਦ ਵੀ ਅਸੀਂ ਆਉਣਾ ਹੁੰਦਾ ਸੀ, ਇਹ ਗੇਟ ਹਮੇਸ਼ਾ ਇੱਦਾਂ ਹੀ ਖੁੱਲ੍ਹਾ ਮਿਲਦਾ ਸੀ।
ਉਹਨਾਂ ਦੀ ਬੜੀ ਮਤਲਬ ਇਹ ਹੁੰਦਾ ਸੀ ਵੀ ਪ੍ਰਾਹੁਣੇ ਨੂੰ ਹਾਰਨ ਵੀ ਨਾ ਮਾਰਨਾ ਪਵੇ। ਬਸ ਉਹ ਸਾਰਿਆਂ ਨੂੰ ਕਹਿੰਦੇ ਰਹਿੰਦੇ, ਗੇਟ ਖੋਲ੍ਹ ਦੋ, ਕੁੜੀਆਂ ਆਉਣ ਵਾਲੀਆਂ, ਫਿਰ ਪ੍ਰਾਹੁਣਾ ਹਾਰਨ ਮਾਰੂਗਾ ਖੜ੍ਹ ਕੇ, ਐ ਹਮੇਸ਼ਾ। ਤੇ ਸਾਨੂੰ ਇਹ ਨਿਸ਼ਾਨੀ ਹੁੰਦੀ ਸੀ, ਜੇ ਸਾਡੇ ਆਉਂਦਿਆਂ ਨੂੰ ਗੇਟ ਖੁੱਲ੍ਹਾ, ਇਹਦਾ ਮਤਲਬ ਪਾਪਾ ਹੀ ਘਰੇ ਹੈ। ਸਵਾਲ ਹੀ ਨਹੀਂ ਪੈਦਾ ਹੁੰਦਾ ਸੀ ਵੀ ਅਸੀਂ ਆਉਣਾ ਹੁੰਦਾ ਤੇ ਸਾਡੇ ਪਾਪਾ ਘਰ ਨੂੰ ਹੁੰਦੇ।
ਉਹ ਤਾਂ ਤੁਰੀ ਨਹੀਂ ਅਜੇ ਵਰਿੰਦਰ ਤਾਂ। ਤੁਰੀ ਨਹੀਂ ਅਜੇ। ਕਹਿੰਦੀ ਉਹ ਮੈਂ ਕਿਹਾ ਕਮਰੇ ਖੋਲਣੇ ਆ ਜਾ। ਕਹਿੰਦੀ ਲੋੜ ਆ ਕਮਰਿਆਂ ਦੀ?
ਲਓ ਜੀ,
ਮੈਂ ਮੈਂ ਕਿਹਾ ਹਾਂ ਲੋੜ ਆ। ਫੇਰ ਆਂਦੀ ਫਿਰ ਮੈਂ ਤੁਰਦੀ ਆ।
ਕੈਮਰੇ ਲੱਗੇ ਹੋਏ ਆ ਹੁਣ ਵੀ ਤੇ ਮੋਬਾਈਲਾਂ ਨਾਲ ਜੁੜੇ ਹੋਏ ਨੇ, ਹਨਾ। ਇੱਥੇ ਸਕਰੀਨ ਲੱਗੀ ਹੋਈ ਹੈ। ਇੱਥੇ ਸਾਡਾ ਮਤਲਬ ਕੇਅਰ ਟੇਕਰ ਰੱਖੇ ਹੋਏ ਨੇ ਇਹਨਾਂ ਨੇ, ਜਿਹੜੇ ਇੱਥੇ ਪੈਂਦੇ ਨੇ ਆ ਕੇ। ਤੇ ਬਾਕੀ ਕੁੱਤਾ ਤਾਂ ਰੱਖਿਆ ਹੀ ਹੋਇਆ।